Punjab ਦੇ ਵਿੱਚ 1 ਲੱਖ ਨੌਜਵਾਨ ਨੂੰ ਮਾਰਨ ਦਾ ਸੱਚ ਆਇਆ ਸਾਹਮਣੇ। Punjab ਪੁਲਿਸ ਦੇ ਡੀਜੀਪੀ ਨੇ ਖੁਦ ਕਰ ਦਿੱਤੇ ਖੁਲਾਸੇ। ਜੋ Punjab ਦੇ ਵਿੱਚ ਦਹਿਸ਼ਤ ਵਰਗਾ ਮਾਹੌਲ ਬਣਿਆ ਹੋਇਆ ਹੈ, Punjab ਦੇ ਪਿੰਡਾਂ ਦੇ ਨੌਜਵਾਨ ਸ਼ਾਮ ਨੂੰ 5 ਵਜੇ ਤੋਂ ਬਾਹਰ ਬਾਹਰ ਨਿਕਲਣ ਨੂੰ ਡਰ ਰਹੇ ਨੇ, ਆਪਣੇ ਘਰਾਂ ਦੇ ਵਿੱਚ ਕੈਦ ਹੋ ਗਏ ਨੇ। ਇਹ ਕਿਉਂ ਕੀਤਾ ਜਾ ਰਿਹਾ ਹੈ? Punjab ਪੁਲਿਸ Punjab ਦੇ ਵਿੱਚ ਫਿਰ ਉਹੀ ਦੁਬਾਰਾ ਕਾਲਾ ਦੌਰ ਕਿਉਂ ਸ਼ੁਰੂ ਕਰਨ ਜਾ ਰਹੀ ਹੈ? ਇਸ ਦੇ ਪਿੱਛੇ ਅਸਲ ਸੱਚ ਕੀ ਹੈ, ਜੋ ਮੀਡੀਆ ਦੇ ਵਿੱਚ ਬਹੁਤ ਵੱਡਾ ਚਰਚਾ ਬਣੀ ਹੋਈ ਹੈ? ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪਿਛਲੇ 2 ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਹੜਕੰਪ ਮਚਿਆ ਹੋਇਆ ਹੈ Punjab ਦੀ ਨੌਜਵਾਨੀ ਨੂੰ ਲੈ ਕੇ, Punjab ਦੇ ਮੁੰਡਿਆਂ ਨੂੰ ਲੈ ਕੇ ਕਿ Punjab ਦਾ 1 ਲੱਖ ਮੁੰਡਾ ਚੁਣ ਚੁਣ ਕੇ ਘਰਾਂ ਦੇ ਵਿੱਚੋਂ ਚੁੱਕ ਕੇ ਉਹਨਾਂ ਨੂੰ ਮਾਰ ਦੇਣਾ ਹੈ। ਮਾਝੇ ਦੇ ਵਿੱਚ ਖਾਸ ਕਰਕੇ ਪਿੰਡਾਂ ਦੇ ਅੰਦਰ ਅਨਾਉਂਸਮੈਂਟਾਂ ਹੋ ਰਹੀਆਂ ਨੇ, ਗੁਰਦੁਆਰਿਆਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਆਪਣੇ ਨੌਜਵਾਨ ਬੱਚਿਆਂ ਨੂੰ ਬਾਹਰ ਨਾ ਜਾਣ ਦਿਓ, ਸ਼ਾਮ ਨੂੰ 5 ਵਜੇ ਆਪਣੇ ਘਰਾਂ ਦੇ ਵਿੱਚ ਰੱਖੋ, ਜਿਸ ਦੇ ਡਰ ਦੇ ਕਾਰਨ ਅੱਜ Punjab ਦੇ ਵਿੱਚ ਨੌਜਵਾਨੀ ਕੈਦ ਹੋ ਕੇ ਰਹਿ ਗਈ ਏ। ਕੁਝ ਨੌਜਵਾਨ ਆਪਣੇ ਘਰਾਂ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ ਤੇ ਕੁਝ ਨੌਜਵਾਨ Punjab ਦੇ ਵਿੱਚ ਬਿਲਕੁਲ ਰੂਪੋਸ਼ ਹੋ ਚੁੱਕੇ ਨੇ। ਜੋ ਡਰ ਇੰਨਾ ਬੈਠ ਗਿਆ ਹੈ, ਜਿਸ ਤਰ੍ਹਾਂ 1990 ਵਾਲਾ ਦਹਾਕਾ ਸੀ, Punjab ਪੁਲਿਸ ਆਉਂਦੀ ਸੀ ਤੇ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੱਕ ਕੇ ਲੈ ਕੇ ਉਹਨਾਂ ਦਾ ਐਨਕਾਊਂਟਰ ਕਰ ਦਿੰਦੀ ਸੀ। ਉਹ ਅੱਜ ਵੀ ਬਹੁਤ ਸਾਰੇ ਇਹੋ ਜਿਹੇ ਮਾਪੇ ਨੇ ਜਿਹੜੇ ਆਪਣੇ ਉਹਨਾਂ ਪੁੱਤਰਾਂ ਦੇ ਇਨਸਾਫ ਲਈ ਤਰਸਦੇ ਫਿਰਦੇ ਨੇ। ਪਰ ਇੱਕ ਵਾਰ ਫੇਰ ਉਹੀ ਦੌਰ ਸ਼ੁਰੂ ਹੋਣ ਜਾ ਰਿਹਾ ਹੈ, ਇੱਕ ਵਾਰ ਫੇਰ ਉਹੀ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਜਿਸ ਦੇ ਬਾਰੇ ਅੱਜ Punjab ਪੁਲਿਸ ਦੇ ਡੀਜੀਪੀ ਗੌਰਵ ਯਾਦਵ ਨੇ ਆਪਣਾ ਅਸਲ ਸੱਚ ਦੱਸਿਆ ਹੈ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਜੋ ਪਿਛਲੇ 2 ਦਿਨਾਂ ਤੋਂ ਮੀਡੀਆ ਦੇ ਵਿੱਚ ਇਹ ਚਰਚਾਵਾਂ ਚੱਲ ਰਹੀਆਂ ਨੇ, ਇਹ ਬਿਲਕੁਲ ਕੋਰਾ ਝੂਠ ਹੈ, ਅਫਵਾਹ ਹੈ। ਜਿਸ ਨੇ ਇਹ ਅਫਵਾਹ ਫੈਲਾਈ ਹੈ, ਉਸ ਦਾ ਵੀ ਹੁਣ ਜਿਹੜੀ ਇਹ ਭਾਲ ਕੀਤੀ ਜਾ ਰਹੀ ਹੈ, ਉਸ ਦੇ ਉੱਪਰ ਜਿਹੜੇ ਕਾਰਵਾਈ ਕੀਤੀ ਜਾਵੇਗੀ। ਉਸ ਤੋਂ ਪਹਿਲਾਂ ਡੀਜੀਪੀ ਨੇ ਕਿਹਾ ਕਿ ਅਸੀਂ ਸਭ ਨੂੰ ਇਹੀ ਅਨਾਉਂਸ ਕੀਤੀ ਸੀ, ਜੋ ਅਸੀਂ ਹੁਕਮ ਜਾਰੀ ਕੀਤੇ ਨੇ ਕਿ ਜਿਨ੍ਹਾਂ ਦਾ ਵੀ ਕੋਈ ਕ੍ਰਿਮੀਨਲ ਕੇਸ ਹੈ ਪਿਛਲੇ 20 ਸਾਲ ਪੁਰਾਣਾ, ਉਹਨਾਂ ਨੂੰ ਜਿਹੜੀ ਪਛਾਣ ਕਰਕੇ ਥਾਣਿਆਂ ਵਿੱਚ ਲਿਆਂਦਾ ਜਾਵੇ ਤੇ ਉਹਨਾਂ ਦਾ ਸਰੈਂਡਰ ਕਰਵਾਇਆ ਜਾਵੇ। ਉਹ ਸਰੈਂਡਰ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਜਿਹੜਾ ਕਿ ਟਰੀਟਮੈਂਟ ਦਿਆਂਗੇ, ਜੋ ਇਨਸਾਫ ਦਿਆਂਗੇ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਕਿਸੇ ਤਰ੍ਹਾਂ ਦਾ ਕੋਈ ਡਰ ਭੈ ਨਹੀਂ ਹੋਵੇਗਾ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜੋ Punjab ਦੇ ਵਿੱਚ ਅੱਜ ਨੌਜਵਾਨੀ ਨਸ਼ਿਆਂ ਨਾਲ ਖਤਮ ਹੋ ਰਹੀ ਏ, ਉਹਨਾਂ ਨੂੰ ਨਸ਼ੇ ਛਡਾਉਣ ਵਾਸਤੇ, ਉਹਨਾਂ ਦੇ ਨਸ਼ੇ ਖਤਮ ਕਰਨ ਵਾਸਤੇ ਅਸੀਂ ਉਹਨਾਂ ਨੌਜਵਾਨਾਂ ਦੀ ਪਹਿਚਾਣ ਕਰ ਰਹੇ ਹਾਂ। ਪਿੰਡਾਂ ਦੇ ਵਿੱਚ ਜਾ ਕੇ ਸਾਡੇ ਪੁਲਿਸ ਮੁਲਾਜ਼ਮ ਉਹਨਾਂ ਨੌਜਵਾਨਾਂ ਦੇ ਨਾਲ ਰਾਬਤਾ ਕਾਇਮ ਕਰ ਰਹੇ ਨੇ ਜਿਹੜੇ ਨਸ਼ਿਆਂ ਦੀ ਜਰਜਰ ਵਿੱਚ ਫਸੇ ਹੋਏ ਨੇ। ਉਹਨਾਂ ਨੂੰ ਨਸ਼ਾ ਛਡਾਇਆ ਜਾਵੇ ਤੇ ਉਹਨਾਂ ਨੂੰ ਸਿੱਧੇ ਰਸਤੇ ਤੇ ਲਿਆਂਦਾ ਜਾਵੇ, ਉਹਨਾਂ ਦੀ ਜ਼ਿੰਦਗੀ ਦੁਬਾਰਾ ਸ਼ੁਰੂ ਕੀਤੀ ਜਾਵੇ। ਸੋ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇਹ ਸਪਸ਼ਟੀਕਰਨ ਦੇ ਦਿੱਤਾ ਗਿਆ। ਪਰ ਦੂਸਰੇ ਪਾਸੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਖੁੰਡ ਚਰਚਾ ਹੈ। ਪਿੰਡਾਂ ਦੇ ਵਿੱਚ ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ, ਸ਼ਾਮਾਂ ਨੂੰ 5 ਵਜੇ ਤੋਂ ਬਾਅਦ ਆਪਣੇ ਧੀਆਂ ਪੁੱਤਾਂ ਨੂੰ ਬਾਹਰ ਨਹੀਂ ਨਿਕਲਣ ਦੇ ਰਹੇ।
Punjab ਦੇ ਵਿੱਚ ਨੌਜਵਾਨੀ ਦਾ ਘਾਣ ਪਹਿਲਾਂ ਵੀ ਹੋਇਆ ਹੈ, ਜਦੋਂ 1984 ਤੋਂ ਬਾਅਦ Punjab ਦੇ ਵਿੱਚ ਅੱਜ ਬਹੁਤ ਸਾਰੇ ਅਜਿਹੇ ਘਰ ਨੇ ਜਿੱਥੇ ਨੌਜਵਾਨੀ ਖਤਮ ਹੋ ਗਈ ਸੀ, ਜੋ ਉਸ ਸਮੇਂ ਅੱਤਵਾਦ ਦਾ ਦੌਰ ਚੱਲਿਆ ਔਰ Punjab ਪੁਲਿਸ ਨੇ ਬਿਨਾਂ ਪੁੱਛੇ, ਬਿਨਾਂ ਕੋਈ ਉਹਨਾਂ ਦੇ ਉੱਪਰ ਕ੍ਰਿਮੀਨਲ ਜਿਹੜਾ ਕੇਸ ਹੋਣ ਦੇ ਨਾਤੇ ਘਰਾਂ ਦੇ ਵਿੱਚੋਂ ਨੌਜਵਾਨਾਂ ਨੂੰ ਚੱਕ ਕੇ ਲੈ ਜਾਂਦੀ ਸੀ ਔਰ ਉਹਨਾਂ ਦੇ ਇਨਕਾਊਂਟਰ ਕਰ ਦਿੰਦੀ ਸੀ। ਫੇਕ ਇਨਕਾਊਂਟਰ ਕਰ ਕਰਕੇ ਲੱਖਾਂ ਹੀ ਨੌਜਵਾਨ ਮਾਰ ਦਿੱਤੇ Punjab ਦੇ। ਉਹੀ ਡਰ ਅੱਜ ਫਿਰ ਪਿੰਡਾਂ ਦੇ ਵਿੱਚ ਸਤਾ ਰਿਹਾ ਹੈ, ਉਹੀ ਭੈ ਫਿਰ ਪਿੰਡਾਂ ਦੇ ਵਿੱਚ ਆ ਗਿਆ ਹੈ। ਸੋ ਪਿੰਡਾਂ ਦੇ ਵਿੱਚ ਨੌਜਵਾਨਾਂ ਦੇ ਉੱਪਰ ਤਸ਼ੱਦਦ ਢਾਇਆ ਜਾਣਾ, ਜੋ ਅੱਜ ਲੁਧਿਆਣਾ ਦੇ ਵਿੱਚ ਵਾਪਰਿਆ ਹੈ, ਇੱਥੋਂ ਇਹੀ ਸਾਬਤ ਹੁੰਦਾ ਕਿ ਕਿਤੇ ਨਾ ਕਿਤੇ Punjab police ਵੀ ਉਹਨਾਂ ਆਪਣੇ ਅਫਸਰਾਂ ਦੇ ਅੱਖਾਂ ਦੇ ਵਿੱਚ ਚੱਕਾ ਜੋ ਅੱਖਾਂ ਵਿੱਚ ਕੱਟਾ ਝੋਕ ਰਹੀ ਏ। ਜਿਵੇਂ Punjab police ਦੇ ਵੱਲੋਂ ਅੱਜ ਇਹ ਸਫਾਈ ਦਿੱਤੀ ਗਈ ਹੈ, ਦੂਸਰੇ ਪਾਸੇ Punjab police ਦੇ ਪਿੰਡਾਂ ਦੇ ਵਿੱਚ ਜਾ ਕੇ ਦਹਿਸ਼ਤ ਫੈਲਾਈ ਜਾ ਰਹੀ ਹੈ। ਪਿੰਡਾਂ ਦੇ ਵਿੱਚ ਗੱਡੀਆਂ ਜਾਂਦੀਆਂ ਨੇ, ਹੂਟਰ ਮਾਰਦੀਆਂ ਨੇ ਤੇ ਪਿੰਡਾਂ ਦੇ ਵਿੱਚ ਨੌਜਵਾਨ ਜਿੱਥੇ ਖੜ੍ਹੇ ਹੁੰਦੇ ਨੇ, ਉਹਨਾਂ ਨੂੰ ਬਿਨਾਂ ਪੁੱਛੇ ਹੀ ਆਪਣੀਆਂ ਗੱਡੀਆਂ 'ਚ ਬਿਠਾ ਲੈਂਦੇ ਨੇ। ਜੋ ਲੁਧਿਆਣਾ ਦੇ ਵਿੱਚ ਘਟਨਾ ਵਾਪਰੀ, ਜਿਸ ਨੌਜਵਾਨ ਨੇ ਆਪਣੀ ਗੱਡੀ ਦੇ ਵਿੱਚ ਸੰਤ ਭਿੰਡਰਾਂ ਵਾਲੇ ਦੀ ਤਸਵੀਰ ਲਾਈ ਹੋਈ ਸੀ, ਉਹਨਾਂ ਨੂੰ ਪੁਲਿਸ ਵਾਲਿਆਂ ਨੇ ਚੱਕ ਲਿਆ ਤੇ ਪੁਲਿਸ ਵਾਲਿਆਂ ਨੇ ਚੱਕ ਕੇ ਉਹਦੇ ਉੱਪਰ ਤਸ਼ੱਦਦ ਢਾਇਆ ਔਰ ਉਸ ਨੂੰ ਕਿਹਾ ਕਿ ਇਹਨੂੰ ਅਸੀਂ ਭਿੰਡਰਾਂ ਵਾਲੇ ਦਾ ਚੇਲਾ ਬਣਾਉਂਦੇ ਹਾਂ। ਸੋ ਅੱਜ ਪੂਰਾ ਲੁਧਿਆਣਾ ਬੰਦ ਰਿਹਾ, ਪਰ Punjab police ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਇਹ ਦੱਸ ਦਿੱਤਾ ਗਿਆ ਕਿ ਉਸ ਨੌਜਵਾਨ ਨੇ ਨਸ਼ਾ ਕੀਤਾ ਹੋਇਆ ਸੀ, ਉਹ ਨੌਜਵਾਨ ਪੁਲਿਸ ਵਾਲਿਆਂ ਨੂੰ ਗਾਲੀ ਗਲੋਚ ਕਰਦਾ ਸੀ, ਜਿਸ ਕਾਰਨ ਉਸ ਨੂੰ ਪੁਲਿਸ ਵਾਲਿਆਂ ਨੇ ਫੜਿਆ ਤੇ ਉਹ ਖੁਦਕੁਸ਼ੀ ਕਰਨ ਦੇ ਰਾਹ 'ਤੇ ਤੁਰ ਪਿਆ, ਜਿਸ ਕਾਰਨ ਪੁਲਿਸ ਦੇ ਨਾਲ ਉਸ ਦੀ ਹੱਥੋਂ ਪਾਈ ਹੋਈ। ਪਰ ਇਸ ਦੇ ਪਿੱਛੇ ਸੱਚ ਕੀ ਹੈ ਤੇ ਝੂਠ ਕੀ ਹੈ, ਇਹ ਤਾਂ ਹੁਣ ਸਮਾਂ ਦੱਸੇਗਾ। ਪਰ Punjab ਦੇ ਵਿੱਚ ਇਹ ਬਹੁਤ ਵੱਡਾ ਡਰ ਫੈਲਾਇਆ ਜਾ ਰਿਹਾ ਹੈ। Punjab ਦੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਇਹ ਖਬਰਾਂ ਬੜੀਆਂ ਜ਼ੋਰ ਸ਼ੋਰ ਨਾਲ ਫੈਲ ਰਹੀਆਂ ਨੇ ਕਿ Punjab ਦੇ 1 ਲੱਖ ਨੌਜਵਾਨ ਨੂੰ ਮਾਰਨ ਵਾਸਤੇ ਜੋ ਸਰਕਾਰ ਦੇ ਵੱਲੋਂ, Punjab police ਦੇ ਵੱਲੋਂ ਤਿਆਰੀ ਕਰ ਲਈ ਗਈ ਹੈ। Punjab police 1 ਲੱਖ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦੇਵੇਗੀ, ਜੋ Punjab ਨੂੰ ਇੱਕ ਵਾਰ ਫਿਰ ਕਾਲੇ ਦੌਰ ਵਿੱਚ Punjab police ਧੱਕਣਾ ਚਾਹੁੰਦੀ ਹੈ।